ਹੋਣਾ ਸ਼ੁਰੂ ਤੋਂ।
ਆ ਗੋਰੀ ਇੱਕ ਤੋਂ ਮੈਨੂੰ ਕਹਿੰਦੀ ਮੈਂ ਪੰਜਾਬ ਘੁੰਮਣ ਜਾਣਾ ਵਾ ਨਾ, ਤੇ ਮੈਨੂੰ ਕਹਿੰਦੀ ਵੀ ਮੈਨੂੰ ਦੱਸ ਦੇ ਕਿੱਦਾਂ ਦਾ ਤੇਰਾ ਪੰਜਾਬ, ਵੀ ਤੂੰ ਤਾਂ ਉੱਥੋਂ ਦਾ ਰਹਿਣ ਵਾਲਾ। ਤੇ ਮੈਂ ਤੇ ਫਿਰ ਸੱਚਾਈ ਦੱਸਤੀ। ਕਹਿੰਦੀ ਆ ਵੇ ਮੈਂ ਗੋਰੀ ਆ ਦੇਸ਼ ਆਸਟ੍ਰੇਲੀਆ ਦੀ, ਤੇ ਹੁਣ ਚੱਲੀ ਆ ਤੇਰੇ ਪੰਜਾਬ, ਮੈਂ ਤੇਰਾ ਕਿੱਦਾਂ ਦੇਸ਼ ਪਛਾਣੂਗੀ, ਮੋਟਾ ਮੋਟਾ ਜਿਹਾ ਦੱਸ ਦੇ ਹਿਸਾਬ। ਉਹ ਜੀ ਸਦਕੇ ਜਾ ਤੂੰ ਦੇਸ਼ ਮੇਰੇ, ਤੂੰ ਮੇਰਾ ਦੇਸ਼ ਨਹੀਂ ਕਿਸੇ ਤੋਂ ਘੱਟ, ਜਿੱਥੇ ਹਰ ਕੋਈ ਆਪਣੇ ਆਪ ਨੂੰ ਦੱਸੂਗਾ ਮੈਂ ਆ ਜੱਟ। ਤੇ ਅੱਧ ਖੜਦੇ ਬੁੱਢੇ ਤੈਨੂੰ ਵੇਖ ਕੇ ਜਦੋਂ ਦੇਣਗੇ ਮੁੱਛਾਂ ਨੂੰ ਵੱਟ, ਤੇ ਤੂੰ ਸਮਝ ਲਵੀਂ ਪੰਜਾਬ 'ਚ ਪੈਰ ਲਿਆਏ ਰੱਖ, ਉਦੋਂ ਸਮਝ ਲਵੀਂ ਤੂੰ ਪੰਜਾਬ 'ਚ ਪੈਰ ਲਿਆਏ ਰੱਖ। ਚੌਵੀ ਘੰਟੇ ਲੰਗਰ ਚੱਲਦੇ ਓਏ, ਉੱਥੇ ਛਬੀਲਾਂ ਰਹਿੰਦੀਆਂ ਲੱਗੀਆਂ, ਕਈ ਧਰਮ ਦੇ ਨਾਂ ਦੇ ਉੱਤੇ ਮਾਰੀ ਜਾਂਦੇ ਠੱਗੀਆਂ। ਹਵਾ ਪਾਣੀ ਦਾ ਖਿਆਲ ਰੱਖੀ, ਕਿਤੇ ਹੋ ਨਾ ਜਾਈ ਬਿਮਾਰ, ਡਾਕਟਰ ਨੇ ਟੀਕਾ ਲਾਉਣਾ ਹੀ ਲਾਉਣਾ ਭਾਵੇਂ ਖੰਘ ਹੋਵੇ ਜਾਂ ਬੁਖਾਰ। ਭੀੜ ਵੇਖ ਕੇ ਡਰ ਨਾ ਜਾਵੀਂ, ਉੱਥੇ ਆਮ ਹੀ ਲੱਗਦੇ ਆ ਧਰਨੇ, ਤੇ ਬੀਜ਼ੀ ਬੰਦੇ ਤੈਨੂੰ ਨਹੀਂ ਹੁਣ ਲੱਭਣੇ, ਤੇ ਵਿਹਲਿਆਂ ਦੇ ਗਲਾਂ 'ਚ ਹੋਣਗੇ ਪਰਨੇ। ਦਿਨੇ ਰੰਗ ਹੋਰ ਹੀ ਪਾਉਂਦੇ ਤੇ ਰਾਤ ਨੂੰ ਕਾਲੇ ਕੱਛੇ, ਦਿਨੇ ਨੀਲੇ ਪੀਲੇ ਪਾ ਲੈਂਦੇ ਤੇ ਰਾਤ ਨੂੰ ਕਾਲੇ ਕੱਛੇ। ਐਂਬੂਲੈਂਸ ਵਿੱਚ ਮਰੀਜ਼ ਦਵਾਈਆਂ ਪਾਵੇ ਤੇ ਬਾਹਰ ਬਾਦਲ ਫੋਟੋ ਦੇ ਹੱਸੇ। ਪਾਣੀ ਭਾਵੇਂ ਡੂੰਘੇ ਹੋ ਗਏ, ਤੈਨੂੰ ਹਰ ਥਾਂ ਮਿਲੂ ਸ਼ਰਾਬ। ਪਾਣੀ ਬੇਸ਼ੱਕ ਡੂੰਘੇ ਹੋ ਗਏ, ਤੈਨੂੰ ਹਰ ਥਾਂ ਮਿਲੂ ਸ਼ਰਾਬ। ਘਰ ਸਭ ਦੇ ਪੱਕੇ ਹੋਣਗੇ ਤੇ ਕੰਧਾਂ ਤੇ ਚੜੀ ਹੋਊ ਸਲਾਬ। ਤੈਨੂੰ ਕਿਤੋਂ ਪੁੱਛਣ ਦੀ ਲੋੜ ਨਹੀਂ, ਓਏ ਮੇਰਾ ਪੰਜਾਬ, ਐਦਾਂ ਦਾ ਹੀ ਮੇਰਾ ਪੰਜਾਬ।
ਛੱਡੋ ਛੱਡੋ, ਨਹੀਂ ਹੈਗਾ।
ਵਡਮੁੱਲੀਆਂ ਸੀ ਚੀਜ਼ਾਂ ਆਪਣੀਆਂ, ਰੇਤਾ ਬਜਰੀ ਮਿਲਦੀ ਉਹ ਬਲੈਕ। ਸਦਕੇ ਜਾਵਾਂ ਮੌਜੂਦਾ ਸਰਕਾਰ ਦੇ, ਘਰੇ ਪਹੁੰਚ ਜਾਂਦੀ ਉਹ ਸਮੈਕ। ਤੈਨੂੰ ਡਰਨ ਦੀ ਲੋੜ ਨਹੀਂ, ਸਿਰਫ ਗੁਰਦੁਆਰਿਆਂ 'ਚ ਹੁੰਦੇ ਆ ਅਟੈਕ। ਤੈਨੂੰ ਡਰਨ ਦੀ ਲੋੜ ਨਹੀਂ, ਸਿਰਫ ਗੁਰਦੁਆਰਿਆਂ 'ਚ ਹੁੰਦੇ ਆ ਅਟੈਕ। ਇੱਕ ਧਰਤੀ ਉਹ ਗੁਰੂਆਂ ਪੀਰਾਂ ਦੀ, ਤੂੰ ਜਾਈ ਅੰਮ੍ਰਿਤਸਰ, ਜਾ ਕੇ ਪੜ੍ਹੀ ਇਤਿਹਾਸ ਉਹਦਾ, ਤੇਰੀਆਂ ਅੱਖਾਂ ਜਾਣਗੀਆਂ ਭਰ। ਕਦੀ ਸੁਣਿਆ ਹੀ ਫੌਜ ਦੇਸ਼ ਦੀ, ਓਏ ਦੇਸ਼ ਤੇ ਹੀ ਹਮਲਾ ਦੇਵੇ ਕਰ। ਉੱਥੇ ਅਣਖਾਂ ਲਈ ਜਿਉਂਦੇ ਆ ਤੇ ਅਣਖਾਂ ਲਈ ਜਾਂਦੇ ਆ ਮਰ। ਤਾਈਓ ਪਾਤਸ਼ਾਹੀ ਪੰਜਵੀਂ ਨੇ ਬਣਾਇਆ ਸੀ ਦੁੱਖ ਨਿਵਾਰਨ। ਥੋੜੀ ਦੂਰ ਤੇ ਹੀ ਸ਼ਹਿਰ ਮੇਰਾ, ਉਹਦਾ ਨਾਂ ਹੀ ਤਰਨ ਤਾਰਨ। ਉੱਥੇ ਪਿੰਡਾਂ 'ਚ ਜੰਜਾਂ ਚੜੀਆਂ ਹੀ ਨਹੀਂ ਤੇ ਕੁੜੀਆਂ ਫਿਰਦੀਆਂ ਉੱਥੇ ਕੁਵਾਰੀਆਂ। ਤੈਨੂੰ ਲੱਖਾਂ ਰੂਹਾਂ ਮਿਲਣਗੀਆਂ ਲਾਵਾਰਸ ਕਹਿ ਕੇ ਸਾੜੀਆਂ। ਉਹ ਵੀ ਨਹੀਂ ਲੱਭੇ ਜਿਹੜੇ ਪੁੱਛਦੇ ਸੀ ਇਹਦਾ ਹਿਸਾਬ। ਜਸਵੰਤ ਖਾਲੜਾ ਮਾਰ ਦਿੱਤਾ, ਉਹ ਪੁੱਛਦਾ ਸੀ ਇਹਦਾ ਹਿਸਾਬ। ਤੇ ਪਿੰਡ ਭੁੱਲਰ ਰਾਹ ਵਿੱਚ ਆਊਗਾ ਜਦੋਂ ਜਾਏਂਗੇ ਖਡੂਰ ਸਾਹਿਬ, ਤੈਨੂੰ ਕਿਤੇ ਪੁੱਛਣ ਦੀ ਲੋੜ ਨਹੀਂ। ਓਏ ਮੇਰਾ ਪੰਜਾਬ, ਐਦਾਂ ਦਾ ਹੀ ਮੇਰਾ ਪੰਜਾਬ, ਹੁਣ ਤਾਂ ਇਹੋ ਜਿਹਾ ਹੀ ਮੇਰਾ ਪੰਜਾਬ।
ਮਗਰੋਂ ਕਰਦਾ ਨਾ, ਮਗਰੋਂ ਸੀਰੀਅਸ ਕਰਦਾ।